ਮੁਖਸ਼ਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉੱਤੇ ਘਟਣ ਵਾਸਤੇ ਇਹ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ ਜਾਇ ਰੱਖਿਆ ਹੋਇਆ ਹੁਣ ਮਾਫੀ ਚਾਹਣਾ ਸ਼ਬਦ ਨਹੀਂ ਬੋਲਦਾ ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗਾਰਾ ਫੋਸ ਲੱਗਿਆ ਹੋਇਆ ਤੁਸੀਂ ਵੇਖੋ ਥਾਂ ਥਾਂ ਤੇ ਇਸ ਤਰ੍ਹਾਂ ਕੀ ਆਪਦੇ ਕੋਲ ਅੱਛਾ ਉਹਨੇ ਕੋਲ ਕਿੰਨੀਆਂ ਕਾਰਾਂ ਖਲੋਤੀਆਂ ਸਰੂਪ ਮਹਾਰਾਜ ਦਾ ਇਹਨਾਂ ਨੇ ਆ ਵੇਖੋ ਗੋਏ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਹੀ ਸਰੂਪ ਰੱਖੀ ਫਿਰਦੇ ਆ ਇਹ ਆ ਦੇਖੋ ਆ ਫੋਸ ਲੱਗਿਆ ਪਿਆ ਦੇਖੋ ਆ ਗੋਏ ਦੀ ਲਬੜੀ ਜਿਹੜੀ ਗੱਡੀ ਆ ਉਹਨਾਂ ਚ ਸੱਚੇ ਪਾਤਸ਼ਾਹ ਦਾ ਸਰੂਪ ਰੱਖੀ ਫਿਰਦੇ ਆ ਦੁਕਾਨਦਾਰੀ ਬਣਾ ਲਈ ਇਹਨਾਂ ਲੋਕਾਂ ਨੇ ਨਾਈ ਦੀ ਦੁਕਾਨ ਦਾ ਉਦ ਘਟਣ ਸੀਗਾ ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਦ ਘਟਣ ਇਹਨਾਂ ਨੇ ਮਾਰਦੇ ਸਰੂਪ ਲੈ ਕੇ ਕੀਤਾ ਉੱਥੇ ਅਰਦਾਸ ਕੀ ਕੀਤੀ ਹੋਊਗੀ ਕਿ ਪ੍ਰਮਾਤਮਾ ਬਲ ਬਖਸ਼ ਵੀ ਹੋਰ ਲੋਕਾਂ ਦੇ ਬਾਲ ਮੁੰਨਾਂ ਨੇ ਇਹ ਆ ਦੇਖੋ ਗੋਏ ਦਾ ਲਬੜਿਆ ਜਿਹੜਾ ਛੋਟਾ ਆਦੀ ਥਾਂ ਥਾਂ ਤੋਂ ਉਹਨਾਂ ਚ ਮਾਰਦੇ ਸਰੂਪ ਰੱਖੀ ਫਿਰਦੇ ਆ ਇਹ ਤੇ ਉੱਥੇ ਦੁਕਾਨ ਆ ਬਾਬਿਆਂ ਨੂੰ ਤਾਂ ਕਹਿਣ ਨਾਲ ਹਾਂ ਜਿਹੜਾ ਹੋਣਾ ਜੀ ਬਾਬਿਆਂ ਨੇ ਇਹ ਚੀਜ਼ ਸੁਭਾਏ ਪਈ ਬਾਬਾ ਜੀ ਉੱਤੇ ਛਦਰ ਲਾਉਣ ਦਾ ਕੀ ਫਾਇਦਾ ਹੈ ਉਲਟਾ ਬਾਬਾ ਜੀ ਹਾਂ ਉਲਟਾ ਬਾਬਾ ਜੀ ਇਹ ਉਹ ਮੁੰਡੇ ਨੇ ਰੋਕਿਆ ਉਹਨੇ ਗੱਲ ਪਾਏ ਕਿਉਂ ਮਾਰੀ ਕਰ ਹਾਂ ਧੱਕੇ ਮਾਰਨਾ ਮਾਰੀਗਾ ਇਹ ਤੁਸੀਂ ਇਹਨੂੰ ਜੱਜ ਮੰਨ ਕੇ ਨਜਾਇਜ਼ ਬਹੁਤ ਹੀ ਜ਼ਿਆਦਾ ਨਜਾਇਜ਼ ਇਹ ਗਲਤੀ ਫਰਮ ਬਾਜ ਸਿੰਘ ਹੀ ਨਹੀਂ ਹੈਗੇ ਪੂਰੇ ਜਿੰਨਾ ਪਰ ਮਾੜੇ ਮੱਚੋ ਮੜੇ ਆਜੋ ਮੜੇ ਯਾਰ ਇਹਨਾਂ ਨੂੰ ਇੱਕ ਲੈ ਕੇ ਜਾਓ ਗੁਰੂ ਘਰਾਂ ਤੇ ਚਲੋ ਜੀ ਕਾਰ ਦੇ ਵਿੱਚ ਨਾ ਜੀ ਕਹਿੰਦੇ ਆ ਲੈ ਲੋ ਲੈ ਜੀ ਉਸ ਦੀ ਲਿਪੜੀ ਗੱਡੀ ਆ ਬਾਬਾ ਜੀ ਦੱਸੋ ਤੁਸੀਂ ਤੁਹਾਨੂੰ ਕਿੰਨੇ ਆਖਿਆ ਸੀ ਲੈ ਕੇ ਆਉਣਾ ਮਾਲਕ ਕੌਣ ਆ ਬਲਾਕ ਤੇ ਤੁਹਾਨੂੰ ਆਪਣਾ ਪਤਾ ਨਹੀਂ ਮਰਿਆਦਾ ਕੀ ਹੈ ਇਹਨਾਂ ਨੂੰ ਕੋ ਬਲਾਓ ਜੀ ਪੰਪ ਲੱਗ ਕੇ ਬਲਾਓ ਆਵਾਜ਼ ਮਾਰੋ ਬਈ ਮਾਲਕ ਕਿੱਥੇ ਆ ਮਾਲਕ ਮਾਲਕ ਨੂੰ ਆਇ ਮਾਰੋ ਬਈ ਕਿੱਥੇ ਆ ਮੈਨੂੰ 20 ਮਿੰਟ ਹੋ ਗਏ ਮੈਂ ਪੁੱਛ ਰਿਹਾ ਤੁਹਾਨੂੰ ਉਹ ਮੰਜਾ ਤੁਹਾਡਾ ਉਹ ਲਿਬੜਿਆ ਯਾਰ ਸਾਰੇ ਬਈ ਜਮਾਈ ਜਮਾਈ ਬਦਬੀ ਕਰੀ ਰਹੀ ਹੈ ਮਾਰੇ ਸਤਾ ਬੱਠੇ ਆ ਯਾਰ ਓ ਛੋਟੇ ਆਇਆ ਮਚਲਾ ਕੇ ਲੈ ਹੋਸਦਲੇ ਬਹੁਤ ਸ਼ਰਮਣੀ ਕਮੇਟੀ ਦੇ ਇਥੋਂ ਮੁਲਾਜ਼ਮ ਹੀ ਪਹੁੰਚ ਗਏ ਨੇ ਮੌਕੇ ਤੇ ਤਾਂ ਤਫਤੀਸ਼ ਕਰ ਰਹੇ ਨੇ ਕਾ ਵੀ ਇਹਨੇ ਉੱਥੋਂ ਬਾਹਰ ਆਇਆ ਇਹ ਬੜੀ ਵੇਖਾ ਮਹਾਰਾਜ ਜਿੱਥੇ ਬੈਠੇ ਹੋ ਤੁਸੀਂ ਬੈਠ ਕੇ ਕਰੋ ਤੁਸੀਂ ਅਕੇ ਨਾਲ ਸੇਵਾ ਦਾ ਅਨੁਭਵ ਹੋ ਤੇ ਇਹਨਾਂ ਨੂੰ ਦੋਸਤਾਂ ਨਾਲ ਪਰੇ ਕਰੀਂ ਕਰਾਂਗੇ ਨਾ ਨਾ ਮੈਂ ਇਹਨੂੰ ਮੈਂ ਕਿਹਾ ਬਾਬੇ ਆਈਂ ਅੰਦਰ ਤਰਨਤਨ ਸਾਹਿਬ ਸਾਡਾ ਹੀ ਹਾਂਜੀ ਹਾਂ ਜੀ ਚੱਕ ਲੈਂਦੇ ਦੋਦਿਓ ਲਿਆਇਆ ਦੋਦਿਓ ਮੈਨੂੰ ਠੱਕੇ ਮਾਰ ਬਾਬਾ ਜੀ ਗਲਤੀ ਇੱਕ ਨਹੀਂ ਕੀਤੀ ਅੱਛਾ ਇਹ ਮੁੰਡੇ ਨੇ ਰੁਕਣਾ ਚਾਹਿਆ ਇਹਨੂੰ ਉਲਟਾ ਠੱਕੇ ਮਾਰੇ ਇਹਨਾਂ ਨੇ ਮੈਂ 15 ਜਿਹੜੇ ਮੈਂ ਬਾਹਾਂ ਫੜ ਕੇ ਇੱਥੋਂ ਤੱਕ ਲੈ ਕੇ ਆਇਆ ਜੀ ਮੈਨੂੰ ਉਹਨੇ ਤੁੰ ਕਰਤਾ ਪਿਆਰ ਵੀ ਮੈਂ ਖ ਲੈ ਆ ਜਾਂਗਾ ਬਹੁਤ ਗਲਤ ਕੀਤਾ ਹਾਂ ਐ ਥੋੜੀ ਹੁੰਦਾ ਵੀ ਆਪਾਂ ਅੱਖਾਂ ਦੇ ਸਾਹਮਣੇ ਮਾਰਾ ਹੀ ਪਿਆਰ ਵੀ ਹੋਈ ਜਾਵੇ ਤੇ ਅਸੀਂ ਅੱਖਾਂ ਮੀਟ ਕੇ ਬਹਿ ਜੀਏ ਮੋਨ ਦੀ ਕਮੇਟੀ ਵਾਲੇ ਵੀ ਆਉਂਦੇ ਆ ਮੈਂ ਇਹਨਾਂ ਨੂੰ ਆਖਿਆ ਮੈਂ ਗੁਰਦਵਾਰਾ ਸਾਹਿਬ ਤੋਂ ਆਈ ਜਾਂਦਾ ਕੀਤਾ ਫੋਨ ਜੀ ਉਹਨਾਂ ਨੂੰ ਕਰਤਾ ਦੋ ਤੇ ਕਰਤਾ ਉਹਨਾਂ ਨੂੰ ਪਤਾ ਲੈ ਕੇ ਗਏ ਆ ਨਹੀਂ ਨਹੀਂ ਉਹਨਾਂ ਨੂੰ ਨਹੀਂ ਪਤਾ ਉਹਨਾਂ ਦੇ ਪੁੱਤਣ ਨੂੰ ਆਏ ਜੋ ਮਾਰਾ ਹੀ ਕਮੇਟੀ ਨੂੰ ਪਤਾ ਹੀ ਨਹੀਂ ਕਹਿੰਦੇ ਕਮੇਟੀ ਤੁਹਾਡੀ ਨੂੰ ਪਤਾ ਹੀ ਨਹੀਂ ਜਾ ਕੌਣੀ ਦੀ ਕਮੇਟੀ ਨੂੰ ਕੰਡ ਦੀ ਕਮੇਟੀ ਹੈ ਕੌਣੀ ਕਮੇਟੀ ਹੈ ਕੌਣੀ ਜੀ ਕੌਣੀ ਜਾਈ ਕੌਣੀ ਉਹ ਤਾਂ ਨਹੀਂ ਕੌਣੀ ਲੈ ਕੇ ਦੋਦਾ ਕੌਣੀ ਹੈਲੋ ਫਿਰ ਦੋਦਾ ਗਈ ਕਿ ਦੋਦਾ ਕੌਣ ਪਹਿਲਾਂ ਗੁਰੂ ਸਰਪੁਰ ਕਰ ਦੋਦਾ ਕਿਹਾ ਪਹਿਲਾਂ ਪਹਿਲਾਂ ਤੁਸੀਂ ਕਿਹੜੇ ਗੁਰਦਵਾਰ ਗੁਰੂ ਸਰ ਦੋਦਾ ਪਹਿਲਾਂ ਤੂੰ ਮੈਨੂੰ ਦੋਦਾ ਕਿਹਾ ਬਾਬਾ ਧਿਆਨ ਦਾਦਾ ਡੇਰਾ ਮੈਂ ਹੁਣ ਉੱਥੇ ਫੋਨ ਲਾਦਾ ਉੱਥੇ ਨਹੀਂ ਹੁਣ ਕੌਣੀਓਂ ਆ ਕੇ ਦੋਦਿਓਂ ਆ ਮੈਂ ਤਾਂ ਲਾਦਾ ਇਹਨਾਂ ਦੀ ਗੱਲ ਆਪချင်း ਮਿਲ ਰਹੀਗੀ ਗੱਲ ਇਹਨਾਂ ਦੀ ਆਪချင်း ਸ਼ੱਕ ਨਹੀਂ ਨਹੀਂ ਕੋਈ ਨਾ ਜੀ ਸਤਕਾਰ ਸਹਿਤ ਲੈ ਕੇ ਚੱਲਾਂਗੇ ਜੀ ਹਾਂ ਜੀ ਤੁਸੀਂ ਇਹਨਾਂ ਨੂੰ ਸੇਵਾ ਕਰਾਓ ਪਹਿਲਾਂ ਸਰੂਪ ਲੈ ਜਾਓ ਮੁੜ ਕੇ ਉਹ ਸਲੂਨ ਵਾਲਿਆਂ ਨੂੰ ਵੀ ਸਰਦੋ ਉੱਥੇ ਲੈ ਆਓ ਨੇੜੇ ਜੀ ਡਰਾਈਵਰ ਨੂੰ ਕਰੋ ਇੱਕ ਕੱਢ ਲਗਾ ਲਿਓ ਫਿਰ ਜੀ ਤੁਸੀਂ ਐ ਕਰੋ ਤਾਂ ਕਿ ਜੀ ਚ ਬੈਠੇ ਉਹ ਵੀਰੇ ਬੈਕ ਕਰਕੇ ਜੀ ਆਹ ਮੁੱਕਰ ਗਿਆ ਕੀਦਾਨ ਕੇਸ ਦਾ ਰਹਿਤਾਨ ਬਿਵੇਕਦਾਨ ਵਸਾਦਾਨ ਭੋਸਾਦਾਨ ਅਸੀਂ ਮੰਗਦੇ ਰਹਿੰਦੇ ਆਂ ਅਰਦਾਸ ਬੇਨਤੀ ਦੇ ਵਿੱਚ ਵੀ ਦੂਜੇ ਪਾਸੇ ਉਹਨਾਂ ਦੀ ਕਿਰਤ ਕਮਾਈ 'ਚ ਅਸੀਂ ਵਾਦਾ ਇਸ ਕਰਕੇ ਮੰਗਿਆ ਕਿ ਵਾਲ ਬਖਸ਼ਿਓ ਕਿ ਉਹਨਾਂ ਦੇ ਵਾਲ ਕੱਟਣ ਵਾਲਾ ਕੰਮ ਜਾਂ ਹੋਰ ਬਦਲ ਸੋਹਣਾ ਕੰਮ ਹੋ ਜੇ ਇਸ ਤਰ੍ਹਾਂ ਦਾ ਜਿਹੜਾ ਕਾਰਜ ਲਈ ਇਹਨਾਂ ਨੇ ਅਰਦਾਸ ਬੇਨਤੀ ਕੀਤੀ ਆ ਜਿਹੜੀ ਉਹਦੀ ਹਾਲਤ ਉਸ ਦਾ ਲੱਭੜਿਆ ਹੋਇਆ ਲੱਭੜਿਆ ਹੋਇਆ ਉਹ ਵੀ ਇੱਕ ਬੜੀ ਚੰਗੀ ਗੱਲ ਸੀ ਜਿਹੜੀ ਉਹਨਾਂ ਨੇ ਦਿਖਾਈ ਜਿਹਨੇ ਕਹੇ ਲੱਗੇ ਹੋਏ ਸਾਰੇ ਪੱਛ ਜਿਹੜੇ ਬੰਦੇ ਨੇ ਗੋਸ਼ਟ ਜਨਮ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ ਉਹਦੇ ਗੱਲ ਪੈਣ ਦੀ ਕੋਸ਼ਿਸ਼ ਕੀਤੀ ਇੱਥੇ ਫਿਰਦਾ ਆਓ ਆਓ ਜਾਦਵਿੰਦਰ ਜੀ ਤੁਸੀਂ ਪੂਰ ਜਿੱਤਾ ਸੀ ਸਾਨੂੰ ਤੇ ਇੱਥੇ ਮੈਂ ਜਿਹੜਾ ਸਵੇਰੇ ਆਇਆ ਤੇ ਮਹਾਰਾਜ ਦੀ ਵੀਡੀਓ ਮੈਨੂੰ ਲੱਗਿਆ ਵੀ ਮੈਂ ਦੇਖਾਂ ਮੈਂ ਕਿਤੇ ਵੀ ਕੋਈ ਹੋਰ ਮਹਾਰਾ ਇਹ ਨਾ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਥਾਂ ਤੇ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਹਾਂ ਜਿਹੜੀ ਦੁਕਾਨ ਆ ਜਾਂਦਾ ਉਹ ਉਹ ਗਲੈਮਰ ਵਾਲੀ ਕਿ ਮੈਂ ਕਹਿੰਦੇ ਹਾਂ ਮੈਂ ਕਿਹਾ ਗਲਤ ਕੀਤਾ ਇਹਨਾਂ ਨੇ ਮੈਂ ਦੁੱਧ ਰੱਖਣ ਉੜ ਗਿਆ ਇਹਨਾਂ ਨੇ ਆਉਂਦੇ ਨੂੰ ਸਾਰਾ ਕੁਝ ਹੱਥੀਂ ਚ ਰੱਖਣ ਲੱਗ ਗਏ ਮੈਂ ਭੱਜ ਕੇ ਡਾਕੜਿਆ ਇਹਨਾਂ ਨੇ ਦੋਹਾਂ ਜਣਾਂ ਨੇ ਮਾਰ ਹਰ ਕੇ ਮੈਂ ਰੱਖਤਾ ਮੈਂ ਕਿਹਾ ਗੱਲ ਮਰਿਆਦਾ ਨਹੀਂ ਸੀਗੀ ਕੋਈ ਮਰਿਆਦਾ ਨਹੀਂ ਸੀ ਜੀ ਮੈਂ ਕਿਹਾ ਵੀ ਆ ਤੁਸੀਂ ਗਲਤ ਕਰ ਆ ਬਾਬਾ ਜੀ ਨੇ ਛਤਰ ਵੀ ਵਿੱਚ ਆ ਕੇ ਚੜਾਇਆ ਫਿਰ ਉਹ ਵਿੱਚ ਆ ਆਦਾ ਮੈਂ ਕਿਹਾ ਗਲਤ ਕਰੀ ਜਾਂਦੇ ਮੈਂ 5 ਮਿੰਟ ਉਹਨਾਂ ਨੂੰ ਰੋਕੀ ਉੱਥੋਂ ਉਹ 15 ਜਣੇ ਸੀ ਘਟੋ ਘਟ ਉਹਨਾਂ ਨੇ ਮੇਰੀਆਂ ਬਾਹਾਂ ਫੜ ਲਈਆਂ ਕਹਿੰਦੇ ਇਹ ਬੇਅਦਵੀ ਕਰ ਲੈ ਇਹਨੂੰ ਫੜੋ ਮੈਨੂੰ ੱਟਕੇ ਮਾਰੇ ਹੋ ਤੋ ਲੱਗਿਆ ਜੀ ਮੈਂ ਉਹਨਾਂ ਨੂੰ ਰੋਕਣਾ ਇੱਥੋਂ ਤੱਕ ਆ ਗਿਆ ਮੈਂ ਇੱਥੇ ਆ ਭੇਜਾ ਆ ਗਿਆ ਮੁੰਡਾ ਇੱਥੇ ਸਾਡੇ ਦਫ਼ਤਰ ਦੇ ਨਾਲ ਦਫ਼ਤਰ ਆ ਮੈਨੂੰ ਉਹਦੇ ਕੀ ਗੱਲ ਹੋ ਗਈ ਮੈਂ ਕਿਹਾ ਐ ਕਰਕੇ ਮਹਾਰਾਜ ਦੀ ਬੇਅਦਬੀ ਕਰੀ ਜਾਂਦੇ ਆ ਉਹਨੇ ਫਿਰ ਕਿਹਾ ਕਿ ਮੈਂ ਖੜ ਚੋ ਇੱਥੇ ਤੁਸੀਂ ਕਹਿੰਦਾ ਕਰੀ ਅਸੀਂ ਫਿਰ ਹੁਣ ਗਾਣਾ ਲੈ ਕੇ ਜਾਵਾਂ ਕਿਥੇ ਗੱਡੀ ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਉਂਦੇ ਬੰਦੇ ਤੁਸੀਂ ਮਹਾਰਾਜ ਦੀ ਬੇਅਦਬੀ ਕਰ ਰਹੇ ਮੋਲ ਤਾਂ ਮੈਨੂੰ ਕਹਿੰਦੇ ਤੂੰ ਬੇਅਦਬੀ ਕੀਤੀ ਆ ਉਹ ਤਾਂ ਮੈਨੂੰ ੱਟਕੇ ਮਾਰੇ ਇਹਨਾਂ ਨੇ ਇੱਥੋਂ ਤੱਕ ਲੈ ਕੇ ਆਏ ਮੈਨੂੰ ਤੇ ਹੁਣ ਆਹ ਟੈਂਪੋਰਲ ਤੇਰਾ ਬੰਦਾ ਚ ਬਾਬਾ ਕਬਾਲਾ ਆਇਆ ਹੁਣੇ ਮੈਂ ਕਿਹਾ ਵੀ ਉਹ ਤੂੰ ਨਾ ਰਿਹਾ ਤੂੰ ਗੱਲ ਕਰ ਲਈ ਟੈਂਪੋ ਲੈਣ ਨੂੰ ਕਹਿੰਦੇ ਨੰਗਾ ਦੇ ਤੂੰ ਚੱਲ ਇਹ ਤਾਂ ਹੁਣ ਇੱਥੇ ਰੇ ਚਪੇੜੇ ਖਾਊਗਾ ਕਹਿੰਦਾ ਜੀ ਸਹੀ ਮਿੰਟ ਮਿੰਟ ਆਲੇ ਮੇਰੇ ਮਾਰਨ ਤਾਂ ਕੌਣ ਦੇ ਸੀ ਜੀ ਗੁਰਦਵਾਰੇ ਕਰਨਤਾਲ ਸਾਹਿਬ ਲੱਗਿਆ ਅੱਛਾ ਇਹ ਜਿਹੜਾ ਉਹ ਤੋਂ ਵੈਰੀਫਾਈ ਕੀਤਾ ਜਿਹੜੀ ਉੱਥੋਂ ਦੀ ਕਮੇਟੀ ਦੀ ਮਨਜ਼ੂਰੀ ਨਾਲ ਆਇਆ ਜਾਂ ਨਹੀਂ ਆਇਆ ਜਾਂ ਕੁਝ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ ਆਪਾਂ ਗੁਰੂ ਸਾਹਿਬ ਦਾ ਸਤਕਾਰ ਬਹਾਰ ਰੱਖਣ ਦੇ ਲਈ ਪਹਿਲਾਂ ਗੁਰੂ ਸਾਹਿਬ ਨੂੰ ਮਰਿਆਦਾ ਅਨੁਸਾਰ ਗੁਰਦੁਆਰਾ ਸਾਹਿਬ ਤਰਨਤਪੁਰ ਸਾਹਿਬ ਵਿੱਚ ਬਿਰਾਜਮਾਨ ਕਰਕੇ ਉਸ ਤੋਂ ਬਾਅਦ ਸਖਤ ਤੋਂ ਸਖਤ ਜਿਹੜੀ ਕਾਰਵਾਈ ਇਹਨਾਂ ਦੇ ਕੋਲ ਜਿਹੜਾ ਇਹ ਸਲੂਨ ਵਾਲੇ ਪਾਠੀ ਸਿੰਘ ਜਾਂ ਜਿਹੜੀ ਕਮੇਟੀ ਨੇ ਮਨਜ਼ੂਰੀ ਦੇ ਕੇ ਇੱਥੇ ਲਿਆਂਦਾ ਉਹਨਾਂ ਸਾਰਿਆਂ ਤੇ ਕਾਰਵਾਈ ਹੋਊਗੀ ਕੱਲ ਤੱਕ ਸਾਹਿਬ ਤੋਂ ਜਿਹੜੀ ਵੱਡੀ ਹੈ ਸਭ ਤੋਂ ਜ਼ਿਆਦਾ ਜੀ ਸਾਰਿਆਂ ਦੇ ਖਿਲਾਫ ਹੋਊ ਬਹੁਤ ਵੱਡੀ ਇਹਨਾਂ ਨੇ ਗਲਤੀ ਕੀਤੀ ਨਾ ਬਰਦਾਸ਼ਤ ਕਰ ਤੁਸੀਂ ਬੁਖਸਾ ਸਾਹਿਬ ਚਾਲੀ ਮੁਕਤਾਂ ਪੁਰੇਪਤਾ ਤੋਂ ਪਿੱਛੇ ਪਤਾ ਹੋਰ ਐਡੀਸ਼ਨਲ ਮੈਨੇਜਰ ਸਰਦਾਰ ਨਿਰਮਲ ਜੀ ਨਿਰਮਲਜੀਤ ਸਿੰਘ ਜੀ ਤਾਂ ਜ਼ਿੰਮੇਵਾਰੀ ਦੇ ਤੌਰ ਤੇ ਤੁਸੀਂ ਇੱਥੇ ਪਹੁੰਚਿਆ ਹੋ ਤਾਂ ਸਾਥੀ ਲੈ ਕੇ ਮੈਂ ਤੁਹਾਡੇ ਸਾਥੇ ਸਾਰੇ ਮਤਲਬ ਕਿਸੇ ਪਹੁੰਚ ਕੇ ਤੇ ਖੁਪਾਲਾ ਸਾਹਿਬ ਨੂੰ ਅਸੀਂ ਪੰਜ ਪਿਆਰਿਆਂ ਦੀ ਬੜਾ ਆਮ ਸਾਹਿਬ ਗੰਸਾਂ ਗੁਰਦਵਾਰਾ ਤਰੰਧਾ ਤੇ ਜਾ ਰਹੇ ਹਾਂ ਕਿਉਂਕਿ ਉਹ ਖਾਣ ਨਹੀਂ ਆਪਾਂ ਦਾ ਰੱਖਦਾ ਉਹਨਾਂ ਦੀ ਗੱਡੀ ਵੇਖੋ ਕਿਦਾਂ ਦੀ ਬਿਲਕੁਲ ਕੋਈ ਲੱਗਦਾ ਚਲੋ ਠੀਕ ਹੈ ਜੀ ਛੱਡੋ ਜਕਾਰਾ ਜੀ ਠੀਕ ਹੈ ਜੀ ਸੋਨਿਆਰੇ ਤ੍ਰਿਆਕਾਲ Like a deal.